ਦੇਖੋ ਜੀ, ਜਿਹੜਾ ਕਮਿਸ਼ਨ ਹੈ, ਕਮਿਸ਼ਨ ਦਾ ਤਾਂ ਇਹਦੇ ਵਿੱਚ ਕੋਈ ਐਡਾ ਰੋਲ ਨਹੀਂ ਹੈ। ਉਹਨਾਂ ਨੇ ਤਾਂ ਜੋ ਐਕਟ ਬਣ ਗਿਆ ਹੈਗਾ ਉਹਨੂੰ ਐਨਫੋਰਸ ਕਰਨਾ ਹੈਗਾ ਔਰ ਉਹਦੇ ਅਕੋਰਡਿੰਗਲੀ ਹੀ ਉਹਨਾਂ ਨੇ ਇਲੈਕਸ਼ਨ ਕਰਵਾਉਣੀ ਹੈ, ਔਰ ਜਸਟਿਸ ਇਕਬਾਲ ਜੀ ਨੇ ਬਹੁਤ ਹੀ ਸਹੀ ਕਿਹਾ ਹੈਗਾ। ਤੇ ਸਾਡੀ ਪ੍ਰਤੀਕਿਰਿਆ ਤਾਂ ਪਹਿਲੇ ਹਰਿਆਣਾ ਗਵਰਨਮੈਂਟ ਦੇ ਪ੍ਰਤੀ ਹੈ ਕਿ ਉਹਨਾਂ ਨੇ Sahajdhari ਸਿੱਖਾਂ ਨੂੰ VOTING right ਨਾ ਦੇ ਕੇ ਬਹੁਤ ਵੱਡੀ, ਮਤਲਬ ਉਹਨਾਂ ਨੇ ਇੱਕ ਕਹਿ ਲਓ ਸਾਡੇ ਨਾਲ ਧੱਕਾ ਕੀਤਾ ਹੈਗਾ ਕਮਿਊਨਿਟੀ ਦੇ ਨਾਲ, ਔਰ ਸਿੱਖ ਕਮਿਊਨਿਟੀ ਨੂੰ ਡਿਵਾਈਡ ਕਰਨ ਦੀ ਗੱਲ ਕੀਤੀ ਗਈ ਹੈ, ਜਿਹਦੇ ਚ ਮਾਈਨੋਰਿਟੀ ਚੋਂ ਇੱਕ ਵੱਖਰੀ ਮਾਈਨੋਰਿਟੀ ਪੈਦਾ ਕਰ ਦਿੱਤੀ ਗਈ ਹੈ।
ਜੀ, ਸੋ ਸਿੱਖਾਂ ਨੂੰ ਜੋ ਵੋਟ ਪਾਉਣ ਦਾ ਅਧਿਕਾਰ ਨਹੀਂ ਮਿਲਿਆ, ਤੁਸੀਂ ਇਸ ਤੇ ਸਹਿਮਤੀ ਜਤਾ ਰਹੇ ਹੋ?
ਅਸੀਂ ਆਲਰੇਡੀ ਸੁਪਰੀਮ ਕੋਰਟ ਦੇ ਵਿੱਚ ਹੈਗੇ ਆ, ਕਿਉਂਕਿ ਜਿਹੜਾ ਪੇਰੈਂਟ ਐਕਟ ਹੈ ਸਿੱਖ ਗੁਰਦੁਆਰਾ ਐਕਟ ਉੱਨੀ ਸੌ ਪੱਚੀ, ਉਹ ਅਸੀਂ ਆਲਰੇਡੀ ਚੈਲੰਜ ਕੀਤਾ ਹੋਇਆ ਹੈ ਔਰ ਅਸੀਂ ਉਹ ਸੁਪਰੀਮ ਕੋਰਟ ਦੀ, ਮਾਨਯੋਗ ਸੁਪਰੀਮ ਕੋਰਟ ਦੀ ਜੱਜਮੈਂਟ ਦੀ ਵੇਟ ਕਰ ਰਹੇ ਹਾਂ। ਉਸ ਤੋਂ ਬਾਅਦ ਅਸੀਂ ਇਸ ਮਾਮਲੇ ਲਈ ਹਰਿਆਣਾ ਜਿਹੜਾ ਐਕਟ ਹੈ, ਆਲਰੇਡੀ ਇਹ ਵੀ ਸਬਜੂਡਾਈਜ਼ਡ ਮੈਟਰ ਹੈ ਇਸ ਵੇਲੇ, ਔਰ ਜੋ ਵੀ ਇਹਦਾ ਅੱਗੋਂ ਆਊਟਕਮ ਹੋਏਗਾ ਉਹਦੇ ਅਕੋਰਡਿੰਗਲੀ ਅਸੀਂ ਲੀਗਲ ਰਿਕੋਰਸ ਇਹਦੇ ਤੇ ਅਡਾਪਟ ਕਰਾਂਗੇ ਜੀ।
ਜੀ।